ਆਹ ਤਾਂ ਹੱਦ ਹੀ ਹੋ ਗਈ, ਸਿਰਾ ਹੀ ਹੋ ਗਿਆ। ਹੁਣ ਇਸ ਤੋਂ ਉੱਪਰ ਹੋਵੇਗਾ ਵੀ ਕੀ? ਅੱਜ ਪੰਜਾਬ ਦੇ ਵਿੱਚ ਐਡੀ ਵੱਡੀ ਤੇ ਸਨਸਨੀਖੇਜ਼ ਘਟਨਾ ਵਾਪਰੀ, ਸਾਰੀਆਂ ਸਿਆਸਤਾਂ ਦੇ ਮੂੰਹ ਤੇ ਕਰਾਰਾ ਥੱਪੜ ਆਏ ਘਟਨਾ। ਪੰਜਾਬ ਦੇ ਮਾਨਸਾ ਦੇ ਬੁਢਲਾਡਾ ਤੋਂ ਇੱਕ ਵੱਡੀ ਖਬਰ ਆਈ ਹੈ ਕਿ ਇੱਕ ਚਿੱਟਾ ਲਾਉਣ ਵਾਲੇ ਪਤੀ ਤੇ ਪਤਨੀ ਨੇ ਚਿੱਟੇ ਦੀ ਖਾਤਰ ਆਪਣਾ 6-7 ਮਹੀਨਿਆਂ ਦਾ ਮਾਸੂਮ ਵੇਚ ਦਿੱਤਾ। 1,80,000 ਰੁਪਈਆ ਲੈ ਲਿਆ ਤੇ ਬੱਚਾ ਉਹਨਾਂ ਨੂੰ ਵੇਚ ਦਿੱਤਾ ਜਿਨ੍ਹਾਂ ਤੋਂ ਉਹ ਚਿੱਟਾ ਲੈਂਦੇ ਸੀ। ਪੂਰੀ ਜਾਣਕਾਰੀ ਮੈਂ ਅੱਗੇ ਤੁਹਾਨੂੰ ਦਿੰਨਾ, ਪਰ ਅੱਜ ਮੇਰੀ ਬੇਨਤੀ ਆ, ਜੇ ਤੁਸੀਂ ਕਦੇ ਕੋਈ ਵੀਡੀਓ ਸ਼ੇਅਰ ਨਹੀਂ ਕੀਤੀ, ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਗੱਲ ਸੁਣਿਓ ਵੀ ਪੂਰੀ ਤੇ ਆਪਣਾ ਕਮੈਂਟ ਵੀ ਲਿਖਿਓ ਕਿ ਚਿੱਟਾ ਖਤਮ ਕਿੱਥੇ ਹੋਇਆ। ਆਹ ਘਟਨਾ ਸੁਣ ਕੇ ਤਾਂ ਮੈਨੂੰ ਇੰਜ ਲੱਗ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਕਿੱਥੇ ਰਿਹਾ। ਹੁਣ ਚਿੱਟਾ ਵੇਚਣ ਵਾਲੇ ਲੋਕਾਂ ਦੇ ਬੱਚੇ ਵੀ ਖਰੀਦਣ ਲੱਗ ਪਏ ਤੇ ਅਜੇ ਯੁੱਧ ਨਸ਼ਿਆਂ ਵਿਰੁੱਧ ਜ਼ੋਰਾਂ ਤੇ ਚੱਲ ਰਿਹਾ। ਔਰ ਇਹ ਕਬੂਲਨਾਮਾ ਕੀਤਾ ਉਸ ਨੌਜਵਾਨ ਪਤੀ ਤੇ ਪਤਨੀ ਨੇ ਜਿਨ੍ਹਾਂ ਨੇ ਨਸ਼ੇ ਦੀ ਖਾਤਰ ਆਪਣਾ ਬੱਚਾ ਵੇਚਿਆ। ਉਹ ਸਿਆਣੇ ਬਿਆਣੇ ਨੇ, ਪੜ੍ਹੇ ਲਿਖੇ ਨੇ। ਜਿਹੜੀ ਉਹ ਔਰਤ ਮਾਂ ਕੁੜੀ ਜਿਹੜੀ, ਉਹ ਤਾਂ ਰਾਜ ਦੀ ਸਟੇਟ ਪੱਧਰੀ ਪਹਿਲਵਾਨ ਰਹੀ ਆ ਤੇ ਉਹ ਵੀ ਚਿੱਟਾ ਲਾਉਣ ਲੱਗ ਪਈ, ਉਹਦਾ ਘਰ ਵਾਲਾ ਵੀ ਚਿੱਟਾ ਲਾਉਣ ਲੱਗ ਪਿਆ ਤੇ ਚਿੱਟੇ ਦੀ ਦਲਦਲ 'ਚ ਐਸੇ ਗਵਾਚੇ ਨੇ, ਆਪਣਾ ਬੱਚਾ ਹੀ ਵੇਚ ਦਿੱਤਾ। ਵੱਖ-ਵੱਖ ਚੈਨਲਾਂ ਦੇ ਉੱਪਰ ਉਹਨਾਂ ਦੀ ਅੱਜ ਸਟੋਰੀ ਆ ਰਹੀ ਆ। ਅਸੀਂ ਵੀ ਉਹਨਾਂ ਦੇ ਘਰ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਇੱਕ ਪਾਸੇ ਭਗਵੰਤ ਮਾਨ ਸਰਕਾਰ ਦਾਅਵਾ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਬਸ ਨਸ਼ੇ ਖਤਮ ਹੋਣ ਕਿਨਾਰੇ ਆਏ ਪਏ ਨੇ, ਤੇ ਦੂਜੇ ਪਾਸੇ ਪਿਛਲੇ ਦਿਨੀਂ ਰਸੂਲਪੁਰ ਪਿੰਡ ਤੋਂ ਇੱਕ ਸਟੋਰੀ ਆਈ ਆ 2-3 ਦਿਨ ਪਹਿਲਾਂ। ਪਿੰਡ ਦੇ ਲੋਕ ਕਹਿੰਦੇ ਕਿ 45 ਦੇ ਕਰੀਬ ਮੁੰਡੇ ਨਸ਼ੇ ਦੀ ਭੇਟ ਚੜ੍ਹ ਗਏ ਨੇ ਤੇ ਆ ਹਫ਼ਤਾ ਕੁ ਪਹਿਲਾਂ ਦੋ ਸਕੇ ਭਰਾਵਾਂ ਦੇ ਵਿੱਚੋਂ ਜਿਹੜੇ ਕੀਰਤਨੀਏ ਸੀਗੇ, ਉਹਨਾਂ ਦੇ ਵਿੱਚੋਂ ਇੱਕ ਚਿੱਟੇ ਨਾਲ ਹਫ਼ਤਾ ਪਹਿਲਾਂ ਮਰ ਗਿਆ ਤੇ ਦੂਜਾ ਮਰਨ ਕਿਨਾਰੇ ਪਿਆ। ਪਿਓ ਵੀ ਕੀਰਤਨ ਕਰਦਾ ਉਹਨਾਂ ਦਾ। ਹੁਣ ਜੇ ਕੀਰਤਨ ਕਰਨ ਵਾਲੇ ਵੀ ਚਿੱਟੇ ਦੀ ਗ੍ਰਿਫਤ 'ਚ ਆ ਰਹੇ ਨੇ ਤਾਂ ਫਿਰ ਰਹਿ ਕੀ ਗਿਆ? ਦੂਜੇ ਪਾਸੇ ਪਿਛਲੇ ਦਿਨੀਂ ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਦੇ ਵਿੱਚ ਤਿੰਨ ਮੁੰਡੇ ਇੱਕੋ ਦਿਨ ਮਰੇ ਔਰ ਪਿੰਡ ਵਾਲਿਆਂ ਨੇ ਦੋਸ਼ ਲਾਇਆ ਵੀ ਨਸ਼ੇ ਨਾਲ ਮਰੇ ਨੇ। ਪੁਲਿਸ ਬਹੁਤ ਕਹਿੰਦੀ ਰਹੀ ਵੀ ਨਹੀਂ ਜੀ ਨਹੀਂ, ਇਹ ਨਸ਼ੇ ਨਾਲ ਨਹੀਂ ਮਰੇ, ਪਰ ਲੋਕਾਂ ਨੇ ਤਾਂ ਉਹਨਾਂ ਦੀਆਂ ਲਾਸ਼ਾਂ ਸੜਕ ਤੇ ਲਿਆ ਕੇ ਰੱਖਤੀਆਂ ਔਰ ਕਿਹਾ ਕਿ ਪਹਿਲਾਂ ਆਹ ਮੈਡੀਕਲ ਸਟੋਰ ਸਾਡੇ ਪਿੰਡ 'ਚ ਕਿੰਨੇ ਖੁੱਲ੍ਹੇ ਆ, ਇਹ ਬੰਦ ਕਰਾਓ ਤੇ ਇਹਦੇ ਤੇ ਕਾਰਵਾਈ ਕਰੋ। ਹੁਣ ਸਵਾਲ ਵੱਡਾ ਹੈ, ਆਹ ਘਟਨਾ ਮੈਂ ਤੁਹਾਨੂੰ ਦੱਸ ਦਿਆਂ। ਇੱਕ ਪਤੀ ਪਤਨੀ ਹੈ ਜੀ ਪੰਜਾਬ ਦੇ ਮਾਨਸਾ ਦੇ ਬੁਢਲਾਡਾ ਦੇ, ਘਟਨਾ ਕੀ ਵਾਪਰੀ ਹੈ? ਉਹ ਦੋਨੇ ਜਣੇ ਉਹ ਦੱਸਦੇ ਨੇ ਕਿ ਅਸੀਂ ਲਗਭਗ 2 ਕੁ ਸਾਲ ਪਹਿਲਾਂ ਅਸੀਂ ਚਿੱਟਾ ਨਹੀਂ ਲਾਉਂਦੇ ਸੀ। 2 ਕੁ ਸਾਲ ਪਹਿਲਾਂ ਅਸੀਂ ਚਿੱਟਾ ਲਾਉਣ ਲੱਗੇ। ਉਹ ਮੁੰਡੇ ਦੀ ਪਤਨੀ ਕਹਿੰਦੀ ਹੈ ਔਰ ਮੁੰਡਾ ਆਪ ਵੀ ਕੈਮਰੇ ਸਾਹਮਣੇ ਕਹਿ ਰਿਹਾ ਵੀ ਪਹਿਲਾਂ 2 ਸਾਲ ਪਹਿਲਾਂ ਮੈਂ ਲੱਗਾ ਚਿੱਟਾ ਲਾਉਣ, ਫਿਰ ਇਹ ਮੇਰੀ ਘਰ ਵਾਲੀ ਵੀ ਲੱਗ ਗਈ ਮੇਰੇ ਨਾਲ। ਫਿਰ ਉਹ ਕਹਿੰਦੇ ਅਸੀਂ ਘਰ ਦਾ ਸਭ ਕੁਝ ਵੇਚਣਾ ਸ਼ੁਰੂ ਕਰਤਾ। ਉਹ ਕਹਿੰਦੇ ਅਸੀਂ ਵੇਚਤਾ। ਫਿਰ ਉਹਨਾਂ ਦੇ ਘਰੇ ਬੱਚਾ ਪੈਦਾ ਹੋਇਆ ਔਰ ਉਹ ਕੁੜੀ ਕਹਿੰਦੀ ਹੈ, ਬੱਚੇ ਦੀ ਮਾਂ, ਜਿਹੜੀ ਹੁਣ ਗੁਹਾਰ ਲਗਾ ਰਹੀ ਹੈ, ਜਦੋਂ ਉਹਨੂੰ ਸੁਰਤ ਆਈ ਹੈ ਤਾਂ ਕਹਿੰਦੀ ਮੇਰਾ ਬੱਚਾ ਮੈਨੂੰ ਵਾਪਸ ਦਵਾ ਦਿਓ। ਉਹ ਕਹਿੰਦੇ ਆ ਵੀ ਜਿਨ੍ਹਾਂ ਕੋਲੋਂ ਅਸੀਂ ਚਿੱਟਾ ਲੈਣ ਜਾਂਦੇ ਸੀ, ਉਹ ਵੇਖਦੇ ਸੀ ਵੀ ਇਹਨਾਂ ਕੋਲ ਬੱਚਾ ਹੈ, ਤਾਂ ਉਹ ਕਹਿੰਦੇ ਆ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜੇ ਤੁਸੀਂ ਇਹ ਬੱਚਾ ਦੇਣਾ ਹੈ ਤਾਂ ਦੇ ਸਕਦੇ ਹੋ, ਅਸੀਂ ਤੁਹਾਨੂੰ 1,80,000 ਰੁਪਈਆ ਇਹਦਾ ਦੇ ਦਿੰਨੇ ਆ। ਔਰ ਉਹ ਮਾਂ ਤੇ ਪਿਓ ਨੌਜਵਾਨ ਜਿਹੜੇ, ਉਹ ਕਹਿੰਦੇ ਆ ਵੀ ਸਾਨੂੰ 1,80,000 ਰੁਪਈਆ ਉਹਨਾਂ ਨੇ ਦਿੱਤਾ ਤੇ ਸਾਡਾ ਬੱਚਾ ਸਾਥੋਂ ਲੈ ਲਿਆ। ਹੁਣ ਇਸ ਤੋਂ ਵੱਧ ਕੇ ਹੋਰ ਕੀ ਹੋਏਗਾ? ਉਹ ਕਹਿੰਦੇ ਉਸ ਤੋਂ ਬਾਅਦ ਅਸੀਂ ਕੁਝ ਤਾਂ ਪੈਸਿਆਂ ਦਾ ਚਿੱਟਾ ਲੈ ਲਿਆ ਤੇ ਕੁਝ ਅਸੀਂ ਹੋਰਾਂ ਥਾਵਾਂ ਤੇ ਖਰਚ ਕਰ ਦਿੱਤੇ ਨੇ। ਉਸ ਤੋਂ ਬਾਅਦ ਕਹਿੰਦੇ ਉਹ ਸਾਨੂੰ ਚਿੱਟੇ ਪੀਤੇ ਦੀ ਨਸ਼ੇ ਦੀ ਹਾਲਤ ਦੇ ਵਿੱਚ ਹੀ ਉੱਥੇ ਕੋਰਟ ਕਚਹਿਰੀ ਲੈ ਗਏ। ਉੱਥੇ ਲਿਜਾ ਕੇ ਉਹਨਾਂ ਨੇ ਸਾਡੇ ਤੋਂ ਕਾਗਜ਼ ਕਰਾ ਲਏ ਵੀ ਬੱਚਾ ਅਸੀਂ ਉਹਨਾਂ ਨੂੰ ਦੇ ਦਿੱਤਾ ਗੋਦ। ਹੁਣ ਉਹ ਕਹਿੰਦੇ ਵੀ ਸਾਨੂੰ ਸੁਰਤ ਜਿਹੀ ਆਈ ਆ ਤੇ ਸਾਨੂੰ ਸਾਡਾ ਬੱਚਾ ਵਾਪਸ ਦਵਾ ਦਿਓ। ਹੁਣ ਇੱਥੇ ਸਵਾਲ ਆ, ਹੁਣ ਪਹਿਲੀ ਤਾਂ ਗੱਲ ਜਿਹੜੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਹਿੰਦੀ ਆ ਵੀ ਚਿੱਟਾ ਖਤਮ ਹੋ ਗਿਆ, ਆ ਸ਼ਰੇਆਮ ਚਿੱਟੇ ਵਾਲਿਆਂ ਨੇ ਤਾਂ ਬੱਚਾ ਖਰੀਦ ਲਿਆ। ਇਹ ਦੋਸ਼ ਉਹਦੇ ਮਾਪੇ ਲਾ ਰਹੇ ਆ ਬੱਚੇ ਦੇ, ਮੀਡੀਆ 'ਚ ਸ਼ਰੇਆਮ ਆ ਗਿਆ। ਹੁਣ ਦੱਸੋ, ਸ਼ਰੇਆਮ ਜੇ ਚਿੱਟਾ ਵਿਕ ਰਿਹਾ ਤੇ ਅਗਲੇ ਪੈਸਿਆਂ ਦੀ ਥਾਂ ਹੁਣ ਬੱਚੇ ਲੈ ਲੈ ਕੇ ਚਿੱਟਾ ਦੇਣ ਲੱਗ ਪਏ ਨੇ, ਤਾਂ ਫਿਰ ਕਿੱਥੇ ਆ ਭਗਵੰਤ ਮਾਨ ਸਰਕਾਰ? ਪਤਾ ਨਹੀਂ ਕਿਉਂ ਜਿਹੜੀ ਪਾਰਟੀ ਦੀ ਸਰਕਾਰ ਨਹੀਂ ਰਹਿ ਜਾਂਦੀ, ਉਹਨਾਂ ਨੂੰ ਤਾਂ ਚਿੱਟਾ ਤੇ ਹੋਰ ਦੁੱਖ ਤਕਲੀਫਾਂ ਦਿਸਣ ਲੱਗ ਪੈਂਦੀਆਂ ਨੇ ਪੰਜਾਬ ਦੀਆਂ, ਤੇ ਜਿਨ੍ਹਾਂ ਦੀ ਸਰਕਾਰ ਬਣ ਜਾਂਦੀ ਆ, ਉਹਨਾਂ ਵਾਸਤੇ ਸਭ ਕੁਝ ਸਹੀ ਹੋ ਜਾਂਦਾ, ਉਹਨਾਂ ਨੂੰ ਦਿਖਣਾ ਬੰਦ ਹੋ ਜਾਂਦਾ। ਨਾ ਉਹਨਾਂ ਨੂੰ ਬੇਰੁਜ਼ਗਾਰੀ ਦਿਖਦੀ ਆ, ਨਾ ਕੱਚੇ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਦਿਖਦੀਆਂ, ਨਾ ਮਜ਼ਦੂਰਾਂ ਦੀਆਂ, ਨਾ ਕਿਸਾਨਾਂ ਦੀਆਂ, ਨਾ ਨਸ਼ੇ ਵਰਗੀਆਂ ਸਮੱਸਿਆਵਾਂ। ਪਤਾ ਨਹੀਂ ਕੀ ਚੱਕਰ ਹੈ ਵੀ ਇਹ ਉੱਤਰ ਕਾਂਟੋ ਮੈਂ ਚੜ੍ਹਾਂ ਦੀ ਜਿਹੜੀ ਵੋਟ ਖੇਡ ਆ, ਜਿੰਨੀਆਂ ਪਾਰਟੀਆਂ ਅੱਜ ਪੰਜਾਬ 'ਚ ਸੱਤਾ 'ਚ ਨਹੀਂ ਹੈਗੀਆਂ, ਉਹਨਾਂ ਨੂੰ ਤਾਂ ਦਿਖ ਰਿਹਾ ਵੀ ਪੰਜਾਬ 'ਚ ਚਿੱਟਾ ਮਹਾਮਾਰੀ ਵਾਂਗ ਫੈਲ ਚੁੱਕਾ ਤੇ ਅਜੇ ਵੀ ਫੈਲ ਰਿਹਾ।
ਤੇ ਜਿਨ੍ਹਾਂ ਦੀ ਸਰਕਾਰ ਆ, ਉਹਨਾਂ ਨੂੰ ਦਿਖਦਾ ਨਹੀਂ ਪਿਆ। ਜਦੋਂ ਵੀ ਕੋਈ ਵੱਡੇ ਕਾਂਡ ਵਾਪਰ ਜਾਂਦਾ ਚਿੱਟੇ ਨਾਲ, ਪਤਾ ਨਹੀਂ ਕਿਉਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ, ਉਹ ਗੁੰਮ ਸੁੰਮ ਹੀ ਹੋ ਜਾਂਦੇ ਨੇ। ਉਹਨਾਂ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ, ਕੋਈ ਬਿਆਨ ਨਹੀਂ। ਮੈਂ ਮੰਨੂਗਾ ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਉਹਨਾਂ ਦੀ ਪਾਰਟੀ ਪ੍ਰੈਸ ਕਾਨਫਰੰਸ ਰੱਖੇ ਵੀ ਆਹ ਹੋ ਕੀ ਰਿਹਾ। ਹੁਣ ਪ੍ਰੈਸ ਕਾਨਫਰੰਸਾਂ ਕਰੇਗੀ ਕਾਂਗਰਸ, ਅਕਾਲੀ ਦਲ, ਬੀਜੇਪੀ, ਪਰ ਆਮ ਆਦਮੀ ਪਾਰਟੀ ਨਹੀਂ ਬੋਲੇਗੀ। ਆਮ ਆਦਮੀ ਪਾਰਟੀ ਤਾਂ ਹੁਣ ਇਹ ਕਹੇਗੀ ਵੀ ਨਾ ਜੀ ਨਾ, ਇੱਕਾ ਦੁੱਕਾ ਘਟਨਾਵਾਂ ਤਾਂ ਵਾਪਰ ਹੀ ਜਾਂਦੀਆਂ। ਉਹੀ ਸੇਮ ਬਿਆਨ ਜਿਹੜੇ ਸਰਕਾਰ ਹੋਣ ਵੇਲੇ ਕਾਂਗਰਸ ਤੇ ਅਕਾਲੀ ਦਲ ਵੀ ਦਿੰਦੇ ਰਹੇ ਨੇ। ਦੇਖੋ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਕਿਸੇ ਸਿਆਸੀ ਪਾਰਟੀ ਦੇ ਆਪਾਂ ਝੋਲੀ ਚੱਕ ਨਹੀਂ ਗੇ ਤੇ ਕਿਸੇ ਨਾਲ ਸਿੱਧਾ ਵੈਰ ਨਹੀਂ ਗਾ। ਗੱਲ ਸਪਸ਼ਟ ਕਰ ਰਹੇ ਹਾਂ। ਅੱਜ ਆਹ ਜਿਹੜੀ ਘਟਨਾ, ਇਦੂੰ ਵੱਧ ਹੁਣ ਹੋਰ ਕੀ ਹੋ ਜੂ? ਆਹ ਰਸੂਲਪੁਰ ਪਿੰਡ ਲੁਧਿਆਣੇ ਦਾ, ਉੱਥੇ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਹਫ਼ਤਾ ਪਹਿਲਾਂ ਦੋ ਸਕੇ ਭਰਾ ਜਿਹੜੇ ਚਿੱਟਾ ਲਾ ਰਹੇ ਆ, ਕੀਰਤਨੀਏ ਸੀਗੇ, ਰਾਗੀ ਸੀਗੇ ਉਹ, ਉਹ ਵੀ ਚਿੱਟੇ ਦੀ ਗ੍ਰਿਫਤ ਚ ਆ ਗਏ, ਤਾਂ ਫਿਰ ਬਚੂ ਕੌਣ? ਤਾਂ ਉਹਨਾਂ 'ਚ ਜਦੋਂ ਇੱਕ ਭਰਾ ਦੀ ਮੌਤ ਹੋਈ ਆ, ਉੱਥੇ ਇੱਕ ਪੱਤਰਕਾਰ ਜਿਹੜਾ ਦੁਨੀਆ ਵੈਬ ਚੈਨਲ ਦਾ ਪੱਤਰਕਾਰ ਆ ਮਨਦੀਪ, ਉਹਨੇ ਬਈ ਪਿੰਡ ਦੇ ਲੋਕਾਂ ਦੇ ਬਿਆਨ ਲਾ ਕੇ ਤੇ ਖਬਰ ਲਾਤੀ। ਪਹਿਲਾਂ ਉਸ ਤੋਂ ਬਾਅਦ ਕੀ ਹੋਇਆ? ਪਹਿਲਾਂ ਤਾਂ ਪੁਲਿਸ ਉਹਨੂੰ ਕਹਿੰਦੀ ਰਹੀ ਵੀ ਤੂੰ ਵੀਡੀਓ ਡਿਲੀਟ ਕਰ, ਇਹ ਜਿਹੜੀ ਵੀਡੀਓ ਪਾਈ ਹੈ ਡਿਲੀਟ ਕਰੋ। ਉਸ ਤੋਂ ਬਾਅਦ ਉਹ ਜਿਹੜੇ ਪਿੰਡ 'ਚ ਕੋਈ ਚਿੱਟਾ ਵੇਚਣ ਵਾਲੇ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਮਨਦੀਪ ਕਹਿੰਦਾ ਵੀ ਮੈਨੂੰ ਸਿੱਧੇ ਫੋਨ ਉਹਨਾਂ ਨੇ ਕੀਤੇ ਵੀ ਜਾਂ ਤੈਨੂੰ ਮਾਰਾਂਗੇ ਗੋਲੀ ਤੇ ਜਾਂ ਇਹ ਖਬਰ ਡਿਲੀਟ ਕਰ। ਮਨਦੀਪ ਲੋਕ ਪੱਖੀ ਹੈ, ਉਹ ਆਪਣੀ ਗੱਲ ਤੇ ਅੜ ਗਿਆ ਵੀ ਨਹੀਂ ਕਰਦਾ। ਉਸ ਤੋਂ ਬਾਅਦ ਫਿਰ ਇਹ ਗੱਲ ਵੱਡੇ ਪੱਧਰ ਤੇ ਉੱਠੀ ਹੈ। ਹੁਣ ਤੁਸੀਂ ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਦੇ ਦਾਅਵੇ ਵੀ ਚਿੱਟਾ ਖਤਮ ਹੋ ਗਿਆ ਜੀ, ਦੂਜੇ ਪਾਸੇ ਅਗਲੇ ਤਾਂ ਖਬਰ ਲੱਗੀ ਤੇ ਵੀ ਗੋਲੀ ਮਾਰਨ ਦੀਆਂ ਗੱਲਾਂ ਕਰਦੇ ਨੇ, ਦੂਜੇ ਪਾਸੇ ਪੁਲਿਸ ਤਾਂ ਚਿੱਟੇ ਨਾਲ ਹੋਈਆਂ ਮੌਤਾਂ ਦੀ ਵੀਡੀਓ ਤੱਕ ਡਿਲੀਟ ਕਰਾਉਣ ਦਾ ਦਬਾਅ ਪਾਉਂਦੀ ਹੈ। ਤੇ ਫਿਰ ਇਹ ਕਹਾਣੀ ਜਾਂਦੀ ਕਿੱਧਰ ਨੂੰ ਪਈ ਹੈ? ਭਗਵੰਤ ਮਾਨ ਸਾਹਿਬ ਤੇ ਲੋਕਾਂ ਨੇ ਬੜਾ ਯਕੀਨ ਕੀਤਾ। ਸੱਚ ਬੋਲਣ ਲੱਗਿਆ ਮੈਂ, ਆਮ ਆਦਮੀ ਪਾਰਟੀ ਦੇ ਜਿਹੜੇ 92 ਬੰਦੇ ਜਿੱਤੇ ਨੇ ਨਾ, ਅੱਧਿਆਂ ਨੂੰ ਤਾਂ ਇਲਾਕੇ ਵਾਲੇ ਜਾਣਦੇ ਵੀ ਨਹੀਂ ਸੀ। ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪਾਈ ਲੋਕਾਂ ਨੇ। ਜਿੱਡੇ ਜਿੱਡੇ ਵੱਡੇ ਦਾਅਵੇ ਤੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਗਏ, ਉਹਨਾਂ ਨੂੰ ਸੁਣ ਕੇ ਪਾਈ ਲੋਕਾਂ ਨੇ ਵੋਟ। ਲੋਕਾਂ ਨੂੰ ਇਹ ਲੱਗਦਾ ਸੀ ਸੱਚਮੁੱਚ ਨਾ ਪੰਜਾਬ 'ਚ ਨਸ਼ਾ ਰਵੇਗਾ, ਨਾ ਭ੍ਰਿਸ਼ਟਾਚਾਰ ਰਵੇਗਾ, ਨਾ ਪੰਜਾਬ 'ਚ ਕੋਈ ਬੇਰੁਜ਼ਗਾਰੀ ਰਹਿਣੀ ਇਹਨਾਂ ਦੇ ਰਾਜ 'ਚ। ਕਿਸਾਨ, ਮਜ਼ਦੂਰ, ਕੱਚੇ ਮੁਲਾਜ਼ਮ, ਸਾਰਿਆਂ ਨੂੰ ਐ ਬਦਲਾਅ ਦੇ ਵੱਡੇ ਜਿਹੜੇ ਉਹ ਸੁਪਨੇ ਆ ਰਹੇ ਸੀ। ਪਰ ਜਦੋਂ ਸਰਕਾਰ ਬਣੀ ਹੈ, ਉਸ ਤੋਂ ਬਾਅਦ ਕੀ ਹੋਇਆ? ਕਿਸਾਨਾਂ ਲਈ ਆਮ ਆਦਮੀ ਪਾਰਟੀ ਦੱਸ ਦੇਵੇ ਕਿ ਕਿਹੜਾ ਵੱਡਾ ਫੈਸਲਾ ਲਿਆ। 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀਆਂ ਗੱਲਾਂ ਕਰਨ ਵਾਲਿਆਂ ਨੇ ਕੀਤਾ ਕੀ? ਮਜ਼ਦੂਰਾਂ ਕੰਮੀਆਂ ਦੇ ਵਿਹੜਿਆਂ ਦੇ ਗੀਤ ਗਾਉਣ ਵਾਲੇ ਮਜ਼ਦੂਰਾਂ ਦੀ ਹਾਲਤ ਬਾਰੇ ਅੱਜ ਦੱਸਣ ਵੀ ਉਹਨਾਂ ਦੀ ਹਾਲਤ 'ਚ ਕੀ ਸੁਧਾਰ ਕੀਤਾ। ਕੱਚੇ ਮੁਲਾਜ਼ਮਾਂ ਲਈ ਕੀ ਕੀਤਾ? ਨਸ਼ਾ ਰੋਕਣ ਲਈ ਆ ਜਿਹੜੀ ਮੁਹਿੰਮ ਚਲਾਈ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਪਹਿਲਾਂ ਤਾਂ ਇਹ ਮੁਹਿੰਮ 3 ਸਾਲ ਚੱਲੀ ਹੀ ਕਿਉਂ ਨਹੀਂ? ਤੇ ਜੇ ਹੁਣ ਚੱਲੀ ਆ ਤੇ ਆ ਜਿਹੜਾ ਕੁਝ ਵਾਪਰ ਰਿਹਾ, ਇਹ ਫਿਰ ਹੋ ਕਿਉਂ ਰਿਹਾ? ਹੁਣ ਇਹਦੇ ਉੱਪਰ ਸੋਚਣਾ ਮੇਰਾ ਇਕੱਲੇ ਦਾ ਕੰਮ ਨਹੀਂਗਾ। ਆਮ ਆਦਮੀ ਪਾਰਟੀ ਨੂੰ ਵੀ ਤੇ ਸਾਰੇ ਅਫਸਰਾਂ ਨੂੰ ਵੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਵੀ ਕਹਾਣੀ ਚਲੀ ਕਿੱਥੋਂ ਤੱਕ ਗਈ ਆ। ਮਤ ਕੋਈ ਸੋਚੇ ਵੀ ਮੈਂ ਤਾਂ ਅਫਸਰ ਹਾਂ, ਮੈਂ ਤਾਂ ਮੰਤਰੀ ਹਾਂ, ਮੈਨੂੰ ਕੀ ਲੱਗੇ। ਮੁਹੰਮਦ ਮੁਸਤਫਾ ਪੰਜਾਬ ਦਾ ਡੀਜੀਪੀ ਸੀ ਸਾਰੀ ਪੁਲਿਸ ਦਾ, ਔਰ ਮੁੰਡਾ ਉਹਦਾ ਜਿਸ ਸੰਗਤ 'ਚ ਪੈ ਗਿਆ, ਪੁੱਤ ਉਹਦਾ, ਨਾਲੇ ਤਾਂ ਪੁੱਤ ਧਰਤੀ ਤੋਂ ਤੁਰ ਗਿਆ ਤੇ ਨਾਲੇ ਮਾਪਿਆਂ ਦੇ ਉੱਪਰ ਪਰਚਾ ਹੋਇਆ ਪਿਆ। ਡੀਜੀਪੀ ਮੁਹੰਮਦ ਮੁਸਤਫਾ ਤੇ ਵੀ, ਉਹਦੀ ਪਤਨੀ ਜਿਹੜੀ ਮੰਤਰੀ ਰਹੀ ਆ ਪੰਜਾਬ ਦੀ ਰਜੀਆ ਸੁਲਤਾਨਾ, ਉਹਦੇ ਤੇ ਵੀ ਪਰਚਾ ਵੀ ਹੋ ਗਿਆ। ਬਹੁਤ ਸਾਰੇ ਅਫਸਰ ਨੇ ਜਿਨ੍ਹਾਂ ਦੇ ਵਿੱਚੋਂ ਕਈ ਅਫੀਸਰ ਸਾਡੇ ਨਾਲ ਵੀ ਗੱਲ ਕਰਦੇ ਰਹਿੰਦੇ ਨੇ, ਮਤਲਬ ਇੱਕ ਨੇੜਤਾ ਰੱਖਦੇ ਨੇ। ਤਾਂ ਬਹੁਤ ਸਾਰੇ ਅਫਸਰ ਨੇ ਜਿਹੜੇ ਇਸ ਗੱਲੋਂ ਚੀਕ ਰਹੇ ਨੇ ਵੀ ਯਾਰ ਸਾਡੇ ਤਾਂ ਆਪਦੇ ਜਵਾਕ ਸਾਡੇ ਹੱਥਾਂ 'ਚ ਨਹੀਂ ਰਹਿ ਚੱਲੇ, ਸਾਡੇ ਤਾਂ ਆਪਦੇ ਜਵਾਕ ਯਾਰ ਆ ਦਲਦਲ 'ਚ ਧੱਸ ਰਹੇ ਨੇ। ਕਿੰਨੇ ਸਾਰੇ ਮੰਤਰੀਆਂ ਦੇ ਪੁੱਤ ਨਸ਼ਿਆਂ ਨੇ ਬਰਬਾਦ ਕਰ ਦਿੱਤੇ ਨੇ। ਫਿਰ ਹੁਣ ਉਡੀਕ ਕਾਹਦੀ ਆ? ਕੀ ਉਡੀਕਿਆ ਜਾ ਰਿਹਾ? ਉਹ ਯਾਰ ਉਹਨਾਂ ਚੀਜ਼ਾਂ ਤੇ ਐਕਸ਼ਨ ਘੱਟ ਕਰ ਲਿਓ ਜਿਹਨਾਂ ਨਾਲ ਇਕੱਲੇ ਗਰੀਬ ਗੁਰਬਿਆਂ ਦਾ ਨੁਕਸਾਨ ਹੋਣਾ। ਉਹ ਜਿਹੜੀ ਬਿਮਾਰੀ ਸਾਰਿਆਂ ਨੂੰ ਆਪਣੇ ਲਪੇਟੇ 'ਚ ਲੈ ਰਹੀ ਆ, ਉੱਥੇ ਸਿਆਸਤਾਂ ਛੱਡੋ, ਉੱਥੇ ਪੁਲਿਸ ਅਫਸਰਾਂ, ਮੰਤਰੀਆਂ, ਸਾਰਿਆਂ ਨੂੰ ਬੇਨਤੀ ਆ ਇਸ ਪ੍ਰੋਬਲਮ ਦੇ ਉੱਪਰ ਇੱਕ ਚਿੱਤ ਇੱਕ ਮਨ ਹੋ ਕੇ ਔਰ ਲਫਾਫੇਬਾਜ਼ੀ ਛੱਡ ਕੇ ਕੰਮ ਕਰੀਏ। ਔਰ ਜਿੰਨੇ ਵੀ ਇਨਸਾਫ ਪਸੰਦ ਲੋਕ ਆ ਪੰਜਾਬ ਦੇ, ਵੱਖ-ਵੱਖ ਜਥੇਬੰਦੀਆਂ ਵਾਲੇ ਤੇ ਆਮ ਲੋਕ, ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ, ਬਹੁਤ ਕੁਝ ਤੁਸੀਂ ਕਰ ਰਹੇ ਹੋ, ਪਰ ਇਸ ਮੁੱਦੇ ਨੂੰ ਸਭ ਤੋਂ ਵੱਧ ਸੀਰੀਅਸ ਲੈ ਲਓ। ਐਮਐਸਪੀ ਘੱਟ ਮਿਲ ਜੂ, ਘੱਟ ਨਾਲ ਵੀ ਔਖੇ ਦਿਨ ਕੱਟੇ ਜਾ ਸਕਦੇ ਨੇ, ਉਹਦੇ ਲਈ ਦੁਬਾਰਾ ਲੜਿਆ ਜਾ ਸਕਦਾ। ਉਹ ਪਰ ਜੇ ਨਸਲਾਂ ਹੀ ਨਾ ਬਚੀਆਂ ਤੇ ਫਸਲਾਂ ਪੈਦਾ ਕੌਣ ਕਰੇਗਾ? ਤੇ ਐਮਐਸਪੀ ਲਵਾਂਗੇ ਕਿਹੜੀ ਚੀਜ਼ ਦੀ? ਨਸਲ ਰਹੂ ਤੇ ਫਸਲ ਹੋਊ ਨਾ। ਇਸ ਕਰਕੇ ਪਹਿਲਾਂ ਨਸਲਾਂ ਬਚਾ ਲਈਏ। ਇਹ ਲੜਾਈ ਕਿਸਾਨ ਜਥੇਬੰਦੀਆਂ ਦੀ ਵੀ ਆ, ਮਜ਼ਦੂਰ ਜਥੇਬੰਦੀਆਂ ਦੀ ਵੀ ਆ, ਇਹ ਲੜਾਈ ਬੇਰੁਜ਼ਗਾਰ ਜਥੇਬੰਦੀਆਂ ਦੀ ਵੀ ਆ, ਇਹ ਲੜਾਈ ਕੱਚੇ ਮੁਲਾਜ਼ਮਾਂ ਦੀ ਵੀ ਆ, ਇਹ ਲੜਾਈ ਔਰਤਾਂ ਦੀ ਵੀ ਆ।
ਅੱਜ ਐਸ ਆ ਬੁਢਲਾਡੇ ਵਾਲੇ ਮਸਲੇ ਦੇ ਵਿੱਚ ਜਿਹੜਾ ਬੱਚਾ ਵੇਚਿਆ, ਇਸ ਮਸਲੇ ਦੇ ਵਿੱਚ ਤਾਂ ਪਿਆਰਿਓ ਖੁਦ ਮਾਂ ਸ਼ਾਮਲ ਆ ਸਾਰੇ ਕੁਝ ਦੇ ਵਿੱਚ। ਸੋ ਇਸ ਮਸਲੇ ਨੂੰ ਗੰਭੀਰਤਾ ਨਾਲ ਲਈਏ, ਨਹੀਂ ਤਾਂ ਉਹ ਗੱਲ ਬਣੇਗੀ, ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਤੇ ਅਸੀਂ ਪੰਜਾਬੀ ਹਮੇਸ਼ਾ ਹੀ ਬਾਅਦ ਚੋਂ ਪਛਤਾਉਣੇ ਆ, ਪਹਿਲਾਂ ਅਸੀਂ ਪ੍ਰਬੰਧ ਨਹੀਂ ਕਰਦੇ ਹੁੰਦੇ। ਪਤਾ ਨਹੀਂ ਕਿਉਂ ਇੱਥੇ ਸਾਡੇ ਤੋਂ ਕਮਜ਼ੋਰੀ ਰਹਿ ਜਾਂਦੀ ਹੈ। ਔਰ ਅੱਜ ਜੇਕਰ ਅਸੀਂ ਨਾ ਬੋਲੇ, ਕੁਝ ਨਾ ਕੀਤਾ, ਤਾਂ ਆਉਣ ਵਾਲੇ ਟਾਈਮ ਸਾਡੀਆਂ ਬਰਬਾਦ ਹੋਈਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ। ਉਹ ਪੁੱਛਣਗੀਆਂ, ਉਦੋਂ ਤੁਸੀਂ ਕੀ ਕਰ ਰਹੇ ਸੀ ਜਦੋਂ ਲੋਕ ਮਰ ਰਹੇ ਸੀ? ਔਰ ਇੱਥੇ ਅੱਜ ਮੇਰੀ ਜ਼ਮੀਰ ਦਾ ਵੀ ਸਵਾਲ ਆ ਕਿ ਇਸ ਮਹਾਮਾਰੀ ਦੇ ਖਿਲਾਫ ਮੈਂ ਵੀ ਡਟ ਕੇ ਬੋਲਾਂ, ਥੋੜਾ ਬਹੁਤ ਰਿਸਕ ਲੈ ਕੇ ਵੀ ਬੋਲਾਂ, ਔਰ ਇਹ ਜ਼ਿੰਮੇਵਾਰੀ ਤੁਹਾਡੀ ਵੀ ਆ, ਸਾਰਿਆਂ ਦੀ। ਔਰ ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਅੱਜ ਬੜੀ ਦਲੇਰੀ ਦੇ ਨਾਲ ਇਸ ਮੁੱਦੇ ਤੇ ਬਿਆਨ ਦੇਣਾ ਚਾਹੀਦਾ ਔਰ ਉਹ ਬੰਦਾ ਲੱਭ ਕੇ ਫੜਨਾ ਚਾਹੀਦਾ ਜਿਹੜਾ ਵੇਚ ਰਿਹਾ ਔਰ ਜਿਹਨੇ ਬੱਚਾ ਵਿਕਵਾਇਆ ਚਿੱਟੇ ਦੇ ਬਦਲੇ। ਤੁਹਾਨੂੰ ਕੀ ਲੱਗਦਾ ਕਿ ਐਕਸ਼ਨ ਨਹੀਂ ਹੋਣਾ ਚਾਹੀਦਾ? ਉਹ ਜਿਨ੍ਹਾਂ ਨੇ ਬੱਚਾ ਵੇਚਿਆ ਸੀ, ਸਰਕਾਰ ਨੂੰ ਚਾਹੀਦਾ ਉਹ ਮਾਂ ਪਿਓ ਤੋਂ ਸਰਕਾਰ ਪੁੱਛੇ ਵੀ ਕਿਹਨੂੰ ਵੇਚਿਆ, ਕਿਹਤੋਂ ਚਿੱਟਾ ਲੈਂਦੇ ਸੀ, ਤੇ ਉਹ ਜਿਹੜਾ ਬੰਦਾ ਜਿਹੜਾ ਵੇਚਦਾ ਸੀ ਇਹਨਾਂ ਨੂੰ ਚਿੱਟਾ ਤੇ ਜਿਹਨੇ ਬੱਚਾ ਅੱਗੇ ਵਿਕਵਾਇਆ, ਉਹ ਤੱਕ ਪਹੁੰਚ ਕੇ, ਫਿਰ ਉਹ ਗਾਂਹ ਕਿੱਥੋਂ ਲੈਂਦਾ, ਉਹਦੇ ਤੱਕ ਪਹੁੰਚ ਕੇ, ਤੇ ਫਿਰ ਉਹ ਗਾਂਹ ਕਿੱਥੋਂ ਲੈਂਦਾ, ਉਹਦੇ ਤੱਕ ਪਹੁੰਚ ਕੇ, ਬੜੀ ਸੌਖੀ ਸਾਰੀ ਚੇਨ ਫੜੀ ਜਾ ਸਕਦੀ ਆ। ਪਿੰਡਾਂ ਦੇ ਵਿੱਚੋਂ ਜੇਕਰ ਪੰਜਾਬ ਸਰਕਾਰ ਇੰਨਾ ਹੀ ਕੰਮ ਕਰ ਲਵੇ ਨਾ, ਜਿਹੜੇ ਚਿੱਟਾ ਲਾਉਣ ਵਾਲੇ ਆ ਉਹਨਾਂ ਕੱਲਿਆਂ ਦੀ ਲਿਸਟ ਬਣਾ ਲਵੇ ਤੇ ਉਹਨਾਂ ਨੂੰ ਥੋੜਾ ਜਿਹਾ ਪਿਆਰ ਨਾਲ, ਸਤਿਕਾਰ ਨਾਲ, ਥੋੜਾ ਜਿਹਾ ਸਖਤੀ ਨਾਲ ਪੁੱਛੇ ਵੀ ਦੱਸੋ ਲੈਂਦੇ ਕਿੱਥੋਂ ਆ, ਤੁਹਾਨੂੰ ਨਹੀਂ ਕੁਝ ਕਹਿੰਦੇ। ਉਹਨਾਂ ਤੋਂ ਪੁੱਛ ਕੇ ਜਿੱਥੋਂ ਉਹ ਲੈਂਦੇ ਨੇ ਉੱਥੇ ਉਹਨਾਂ ਨੂੰ ਫੜ ਕੇ, ਫਿਰ ਗਾਂਹ ਜਿੱਥੋਂ ਉਹ ਲੈਂਦੇ ਆ ਉਹਨਾਂ ਨੂੰ ਫੜ ਕੇ, ਤਾਂ ਬਹੁਤ ਵੱਡੇ ਵੱਡੇ ਜਿਹੜੇ ਰਾਜ ਨੇ ਉਹ ਖੋਲ੍ਹੇ ਜਾ ਸਕਦੇ ਨੇ ਔਰ ਜਿਹੜੀ ਜੜ੍ਹ ਆ ਉਹਦੇ ਤੱਕ ਪਹੁੰਚਿਆ ਜਾ ਸਕਦਾ। ਪਰ ਪਤਾ ਸਿਆਸਤਾਂ ਕਿਉਂ ਨਹੀਂ ਇੰਜ ਕਰਦੀਆਂ? ਕਿਉਂਕਿ ਇੰਜ ਵੀ ਹੋ ਸਕਦਾ ਹੁੰਦਾ ਵੀ ਇਹਦੀ ਪੈੜ ਕਿਸੇ ਵੱਡੇ ਸਿਆਸੀ ਦੇ ਘਰ 'ਚ ਜਾ ਨਿਕਲੇ। ਵੱਡੇ ਲੀਡਰਾਂ ਦੇ, ਵੱਡੇ ਰਾਜਨੇਤਾਵਾਂ ਦੇ ਘਰਾਂ 'ਚ ਇਹ ਨਸ਼ੇ ਦੀਆਂ ਪੈੜਾਂ ਜਾਂਦੀਆਂ ਨੇ। ਇਸੇ ਕਰਕੇ ਇਹਨਾਂ ਦੀ ਜੜ੍ਹ ਤੱਕ, ਇਹਨਾਂ ਦੀ ਪੈੜ ਤੱਕ ਨਹੀਂ ਜਾਇਆ ਜਾਂਦਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ। ਬਹੁਤ ਮਿਹਰਬਾਨੀ।